ਮੇਰਾ ਨਾਮ ਪ੍ਰਵੀਂਦਰ ਸਿੰਘ son of ਆਤਮਾ ਸਿੰਘ ਪਿੰਡ ਪੱਦੀਸਰ ਸਿੰਘ ਬੀਤੀ ਦੇਰ ਰਾਤ ਸਾਡੀ ਗੱਡੀ ਨੂੰ ਕੋਈ ਅੱਗ ਲਾ ਗਿਆ ਜਦੋਂ ਸ਼ੀਸ਼ੇ ਦੀਆਂ ਟੁੱਟਣ ਦੀਆਂ ਆਵਾਜ਼ਾਂ ਆਈਆਂ ਤਾਂ ਬਾਹਰ ਆ ਨਿਕਲ ਕੇ ਦੇਖਿਆ ਤਾਂ ਲਾਟਾਂ ਨਿਕਲਦੀਆਂ ਸੀਆਂ ਤਾਜ਼ਾ ਦੇਖਿਆ ਤਾਂ ਗੱਡੀ ਨੂੰ ਅੱਗ ਲੱਗੀ ਪਈ ਫਿਰ ਅਸੀਂ ਸਾਰੇ ਘਰਦਿਆਂ ਨੇ ਉਹ ਅੱਗ ਬੁਝਾਈ ਤੇ ਨਾਲ ਦੇ ਗਵਾਂਢੀ ਵੀ ਉੱਠ ਕੇ ਆਏ ਉਹਨਾਂ ਨੇ ਵੀ ਹੈਲਪ ਕੀਤੀ ਅੱਗ ਮਸਾ ਬੁਝਾਈ ਆ ਜੀ ਕੋਈ ਅਣਪਛਾਤੇ ਵਿਅਕਤੀ ਕੋਈ ਅੱਗ ਲਾ ਕੇ ਚਲ ਗਈ 12 ਵਜੇ ਦਾ ਟਾਈਮ ਹੈਗਾ ਜੀ ਕਿੰਨਾ ਦਾ ਨੁਕਸਾਨ ਤੁਹਾਡਾ ਹੋ ਗਿਆ ਨੁਕਸਾਨ ਸਾਡਾ ਇਹ ਲੱਖ ਕਰੀਬ ਦੇ ਹੋ ਗਿਆ ਜੀ ਪੁਲਿਸ ਨੂੰ ਕੰਪਲੀਟ ਕਰਤੀ ਆ ਜੀ ਹਜੇ ਆਈ ਨਹੀਂ ਗਈ ਅਸੀਂ ਜੋ ਵੀ ਜਿਨੀ ਵੀ ਇਹ ਕੀਤਾ ਕੰਮ ਉਹਨਾਂ ਤੇ ਕਾਰਵਾਈ ਕਰਕੇ ਸਾਡਾ ਜਿਹੜਾ ਬਣਦੀ ਹੱਕ ਉਹ ਦਿੱਤਾ ਜਾਵੇ ਸਾਡਾ ਸਾਡਾ ਜਿਹੜਾ ਨੁਕਸਾਨ ਹੋਇਆ ਜੀ ਉਹਦੀ ਭਰਪਾਈ ਕੀਤੀ ਜਾਵੇ ਸਾਡਾ ਲੱਖ ਕਰੀਬ ਦਾ ਨੁਕਸਾਨ ਹੋ ਗਿਆ ਜੀ ਨਹੀਂ ਪਤਾ ਨਹੀਂ ਲੱਗਿਆ ਜੀ ਸਾਨੂੰ ਤਾਂ ਜਦੋਂ ਗੱਡੀ ਦੇ ਸ਼ੀਸ਼ੇ ਟੁੱਟਦੇ ਉਹਨਾਂ ਦੀ ਆਵਾਜ਼ ਆਈ ਤਾਂ ਫਿਰ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਗੱਡੀ ਨੂੰ ਅੱਗ ਲੱਗੀ ਸੀਗੀ ਕਿਹੜੀ ਗੱਡੀ ਆਈ ਸਪਾਰਕ ਗੱਡੀ ਆਈ 2009 ਮਾਡਲ ਹੈ ਜੀ ਮੇਰਾ ਨਾਮ ਜਸਵਿੰਦਰ ਸਿੰਘ ਹੈ ਇਸਾਨਾ ਫਾਤਿਮਾ ਸਿੰਘ ਪਿੰਡ ਸਾਡਾ ਪੱਤੀਸੂਰਾ ਸਿੰਘ ਆ ਰਾਤ ਦੇ ਸਵਾ 12:00 ਵਜੇ ਦਾ ਟਾਈਮ ਸੀਗਾ ਕਰੀਬ ਆਵਾਜ਼ਾਂ ਆ ਰਹੀਆਂ ਵੀ ਜਿੱਦਾਂ ਕੋਈ ਪੱਥਰ ਮਾਰਦਾ ਵੀ ਛੀਛੇ ਟੁੱਟਣ ਦੀ ਆਵਾਜ਼ਾਂ ਆ ਧਾਰ ਰਹੀਆਂ ਸੀਗੀਆਂ ਤਾਂ ਜਦ ਬਾਹਰ ਆ ਨਿਕਲ ਕੇ ਦੇਖਿਆ ਤਾਂ ਗੱਡੀ ਨੂੰ ਲੱਗੀ ਅੱਗ ਜੀ ਅੱਗ ਫਿਰ ਅਸੀਂ ਬੜੀ ਮੁਸ਼ਕਲ ਦੇ ਨਾਲ ਬੁਝਾਈ ਸਾਰੇ ਨਾਲ ਰਲ ਕੇ ਘਰ ਦੇ ਪਰਿਵਾਰ ਮੈਂਬਰਾਂ ਨੇ ਤਾਂ ਨਾਲ ਗਵਾਂਡੀ ਵੀ ਆ ਗਿਆ ਜੀ ਉਹਨੇ ਵੀ ਸਾਡੀ ਮਦਦ ਕੀਤੀ ਤਾਂ ਹੁਣ ਸਵੇਧ ਜੀ ਪੁਲਿਸ ਕੰਪਲੀਟ ਕੀਤੀ ਉਹ ਆ ਹਜੇ ਤੱਕ ਪੁਲਿਸ ਪਹੁੰਚੀ ਨਹੀਂ ਹੈਗੀ ਜੀ ਇੱਥੇ ਕੀ ਕਹਿੰਦੇ ਪੁਲਿਸ ਹੋਰ ਚੌਂਕੀਆ ਤੋਂ ਸਾਰਾ 1.5 ਕਿਲੋਮੀਟਰ ਚੌਂਕੀ ਆ ਜੀ ਬਹੁਤੀ ਦੂਰ ਨਹੀਂ ਹੈਗੀ ਜੀ ਉਹ ਕੰਦੇ ਵਿੱਚ ਤੁਸੀਂ ਚਲੋ ਵੀ ਅਸੀਂ ਆ ਗਏ ਵੇ ਗੱਡੀ ਸਾਡੀ ਆਂਦੀ ਹੈ ਵੇ ਜਦੋਂ ਗੱਡੀ ਆ ਗਈ ਵੇ ਅਸੀਂ ਗੱਡੀ ਲੈ ਕੇ ਆ ਕੇ ਪਹੁੰਚ ਗਏ ਤੁਹਾਡੇ ਕੋਲ ਜੀ ਤਾਂ ਸਾਡਾ ਲੱਖ ਦੇ ਕਰੀਬ ਨੁਕਸਾਨ ਹੋ ਗਿਆ ਜੀ ਬੜੀ ਮੁਸ਼ਕਲ ਨਾਲ ਜੀ ਅਸੀਂ ਮਿਹਨਤ ਕਰਕੇ ਲਈ ਸਗਾ ਸਾਧਨ ਜੀ ਆਣ ਜਾਣ ਨੂੰ ਤਾਂ ਉਹ ਵੀ ਸਾਡਾ ਹੁਣ ਸਾਰਾ ਨੁਕਸਾਨ ਕਰਕੇ ਰੱਖ ਗਏ ਇਹ ਸ਼ਰਾਰਤੀ ਆਂਸਰ ਜਿਹੜੇ ਹੈਗੇ ਇਹਨਾਂ ਤੇ ਨੱਥ ਪਾਈ ਜਾਵੇ ਤਾਂ ਜੋ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ ਇਹ ਇੱਕ ਕੰਪਲੇਟ ਆਪਨੂੰ ਮਸੂਲ ਹੋਈ ਸੀਗੀ ਪਲਵਿੰਦਰ ਸਿੰਘ ਵੱਲੋਂ ਜੀ ਵਾਸੀ ਪੱਦੀ ਸੂਰਜ ਸਿੰਘ ਸਨ ਫਾਤਮਾ ਸਿੰਘ ਵੱਲੋਂ ਕੰਪਲੀਟ ਹੋਈ ਸੀਗੀ ਬਟ ਆਪਾਂ ਉੱਥੇ ਜਾ ਕੇ ਮੌਕਾ ਦੇਖਿਆ ਜੀ ਮੌਕੇ ਤੇ ਜਿਹੜਾ ਮਾਮਲਾ ਇਹ ਥੋੜਾ ਜਿਹਾ ਛਕੀ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਗੱਡੀ ਜਿਹੜੀ ਹੈਗੀ ਰਾਤ ਨੂੰ ਗੱਡੀ ਨੂੰ ਆਗ ਲੇਟ ਆ ਬਰਾਗ ਲੱਗੀ ਹੈ ਉਹ ਹੋ ਸਕਦਾ ਹੈ ਕਿ ਗੱਡੀ ਜਿਹੜੀ ਉਹ ਆਗ ਜਿਹੜੀ ਹੈਗੀ ਸ਼ਾਰਟ ਸਰਕਟ ਨਾਲ ਲੱਗੀ ਹੋਵੇ ਪਰ ਫਿਰ ਵੀ ਆਪਾਂ ਉਹਦੀ ਤਫਤੀਸ਼ ਕਰ ਰਹੇ ਹਾਂ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਜੀ ਕਰ ਹੋਈ ਆਪਾਂ ਅਮਲੇਟ ਲਿਆਵਾਂਗੇ ਸਾਡੇ ਦੇਖਿਆ ਜੀ ਉਹਦੇ ਲਾਗੇ ਬੰਨੇ ਕੋਈ ਕੈਮਰਾ ਹੈ ਨਹੀਂ ਫਿਲਹਾਲ ਸਾਈਡ ਤੋਂ ਕੈਮਰੇ ਨੇ ਜੇ ਕੋਹਾਂ ਦਾ ਜਾਂਦਾ ਪਰ ਉਹਨੂੰ ਕੈਮਰੇਾਂ ਦੇ ਵਿੱਚ ਮਿਲ ਗਿਆ ਤਾਂ ਉਹ ਉਸੇ ਹੀ ਤਰੀਕੇ ਨਾਲ ਪ੍ਰਕਾਰਿਕ ਕਰਨ ਜਿਹੜੇ ਉਜ्ञ ਨਾਮੀ ਕੋਸ਼ੇ ਬਾਅਦ ਤੋਂ ਵੱਧ ਕੋਸ਼ਿਸ਼ ਕਰਦੇ ਹਨ ਇਸ ਚੀਜ਼ ਦਾ ਕਲੀਅਰ ਕਰਨ ਦੇ ਲਈ